ਸੰਗਰਸ਼ਮਾਟੀ ਵੱਲੋਂ ਮੁੱਖ ਖੇਤੀਬਾੜੀ ਅਕਸਰ ਗੁਰਦਾਸਪੁਰ ਦੇ ਦਫ਼ਤਰ ਦਾਖਿਰੌਕ ਕੀਤਾ ਅਤੇ ਧਰਨਾ ਲਗਾਇਆ ਗਿਆ ਤੇ ਮੰਗ ਕੀਤੀ ਗਈ ਕਿ ਕਿਸਾਨਾਂ ਨੂੰ ਯੂਰੀਆ ਖਾਦ ਮੁਹੱਈਆ ਕਰਵਾਈ ਜਾਵੇ ਕਿਉਂਕਿ ਕਿਸਾਨਾਂ ਨੂੰ ਠੀਕ ਰੇਟ ਤੇ ਖਾਦ ਨਹੀਂ ਮਿਲ ਰਹੀ ਸਗੋਂ ਦੁਕਾਨਦਾਰਾਂ ਵੱਲੋਂ ਕਿਸਾਨਾਂ ਨੂੰ ਯੂਰੀਆ ਖਾਦ ਦੇ ਨਾਲ ਹੋਰ ਕਈ ਬੇਲੋੜੀਆਂ ਦਵਾਈਆਂ ਅਤੇ ਹੋਰ ਸਮਾਨ ਦਿੱਤਾ ਜਾ ਰਿਹਾ ਹੈ ਅਤੇ ਖਾਦ ਦੇ ਰੇਟ ਵੀ ਵੱਧ ਲਗਾਏ ਜਾ ਰਹੇ ਹਨ ਜਿਸ ਨਾਲ ਕਿਸਾਨ ਮਜ਼ਦੂਰ ਦੀ ਬਹੁਤ ਵੱਡੀ ਲੁੱਟ ਹੋ ਰਹੀ ਹੈ ਅਤੇ ਠੀਕ ਸਮੇਂ ਤੇ ਖਾਦ ਨਾ ਮਿਲਣ ਕਰਕੇ ਕਿਸਾਨਾਂ ਦੀ ਫਸਲ ਵੀ ਖਰਾਬ ਹੋ ਰਹੀ ਹੈ ਕਿਸਾਨ ਯੂਨੀਅਨ ਦੇ ਆਗੂ ਸਹਿਬਾਨ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੂਖ ਪਹਿਲਾ ਤੇ ਸੋ ਮੈਂ ਇਹੀ ਕਵਾਂਗਾ ਕਿ ਅਸੀਂ ਕਦੀ ਵੀ ਨਹੀਂ ਚਾਹੁੰਦੇ ਕਿ ਤੁਸੀਂ ਇੰਦਾ ਸਾਡੇ ਕੋਲ ਆਓ ਤੇ ਇੱਕ ਦੂਜੇ ਨਾਲ ਹੀ ਗੱਲੀ ਵਾਤੀ ਕਿਸ ਤਰੀਕੇ ਨਾਲ ਵਾਤੀਏ ਕਿਉਂਕਿ ਅਸੀਂ ਤੁਹਾਡੇ ਕੋਲ ਜਾਣੇ ਆ ਪਿੰਡਾਂ ਦੇ ਵਿੱਚ ਕੈਂਪ ਵੀ ਲਗਾਣੇ ਆ ਤੇ ਤੁਸੀਂ ਸਾਡੇ ਕੋਲ ਵੀ ਸਲਾਹਾਂ ਲੈਣੇ ਆ ਤਾਂ ਸਾਡਾ ਰਿਸ਼ਤਾ ਇੱਕ ਹੋਰ ਤਰ੍ਹਾਂ ਦਾ ਹੋ ਜਾਣਾ ਹੁਣ ਜਿਹੜੀ ਗੱਲ ਚੱਲਣ ਦੀ ਹੂਰੀ ਹੈ ਦੀ ਚਲੋ ਜਿੰਨੀ ਕ ਸਪਲਾਈ ਸਰਕਾਰ ਵੱਲੋਂ ਪਿੱਛੇ ਵੀ ਹੋਈ ਆ ਖੈਰ ਅਸੀਂ ਜਿੰਨਾ ਕ ਚਲੋ ਅਸੀਂ ਵੀ ਨਜ਼ਰ ਰੱਖ ਸਕਦੇ ਆ ਜੀਵਿਤਾਰਾਂ ਕੋਲ ਹੀ ਖਾਲ ਗਈ ਆ ਪਰ ਫਿਰ ਵੀ ਅਗਰ ਇਹ ਜਿੱਦਾਂ ਸ਼ਾਰਟੇਜ ਕੋਈ ਕ੍ਰੀਏਟ ਹੋਣੀ ਆ ਤੇ ਉਹ ਜਿਵੇਂ ਅਸੀਂ ਪਹਿਲਾਂ ਵੀ ਵਿਸ਼ਵਾਸ ਦਵਾਇਆ ਕਿ ਜਿੱਥੇ ਤੁਹਾਨੂੰ ਵੀ ਪਤਾ ਲੱਗਦਾ ਕਿਤੇ ਮੰਨ ਲਓ ਤੁਸੀਂ ਕਹਿੰਨੇ ਵੀ ਸਾਡੇ ਤੱਕ ਖਾਦ ਨਹੀਂ ਪਹੁੰਚਦੀ ਮੰਨ ਲਓ ਕਿਸੇ ਸੁਸਾਇਟੀ ਚ ਖਾਦ ਆਉਂਦੀ ਆ ਜਾਂ ਕਿਸੇ ਡੀਲਰ ਕੋਲ ਖਾਦ ਆਉਂਦੀ ਆ ਅਗਰ ਉਹ ਕੋਈ ਤੁਹਾਨੂੰ ਨਾ ਰੁਕਿਆ ਕਰਦਾ ਵੀ ਮੈਂ ਤੁਹਾਨੂੰ ਨਹੀਂ ਦੇਣੀ ਜਾਂ ਮੈਂ ਇਦਾਂ ਨਹੀਂ ਕਰਨਾ ਸੋ ਸੋਸਾਇਟੀ ਦਾ ਆਪਣਾ ਮੈਂਬਰਾਂ ਦਾ ਰੂਲ ਹੁੰਦਾ ਪਹਿਲੇ ਵੀ ਗੱਲਾਂ ਹੋਈਆਂ ਵੀ ਉਹ ਤੁਸੀਂ ਜਰੂਰ ਜਿਹੜਾ ਹੈਗਾ ਕੋਆਪਰੇਟਿਵ ਡਿਪਾਰਟਮੈਂਟ ਦੇ ਨਾਲ ਵੀ ਰਲ ਕੇ ਤੇ ਜਾਂ ਤੁਸੀਂ ਆਪਣੀਆਂ ਜਿਹੜੀਆਂ ਕਮੇਟੀਆਂ ਬਣੀਆਂ ਹੁੰਦੀਆਂ ਸੋਸਾਇਟੀਆਂ ਦੀਆਂ ਉਹਨਾਂ ਨਾਲ ਰਲ ਕੇ ਕਿਸੇ ਗੱਲਬਾਤੇ ਪਹੁੰਚੋ ਵੀ ਉੱਥੇ ਨਾ ਕੋਈ ਇਦਾਂ ਨਾ ਗੱਲਬਾਤ ਹੋਵੇ ਬਾਕੀ ਡੀਲਰ ਜਿੱਦਾਂ ਹੈਗੇ ਆ ਜਿਨ੍ਹਾਂ ਕੋਲ ਖਾਦ ਵੀ ਆਉਂਦੀ ਆ ਸਾਡੀ ਜ਼ਿੰਮੇਵਾਰੀ ਬਣਦੀ ਕਿ ਤੁਹਾਨੂੰ ਖਾਦ ਬਰਾਬਰ ਵੰਡਾਈਏ ਉੱਤੇ ਠੀਕ ਆ ਜੀ ਤੇ ਅਸੀਂ ਅੱਗੇ ਵੀ ਚੱਲੋ ਬਣਾਉਂਦੇ ਵੀ ਰਹੇ ਆ ਤੁਹਾਡੇ ਨਾਲ ਰਲ ਕੇ ਵੀ ਬਣਾਉਂਦੇ ਰਹੇ ਆ ਤੁਹਾਡੇ ਧਿਆਨ 'ਚ ਅਗਰ ਕਿਤੇ ਇਦਾਂ ਦੀ ਗੱਲ ਆਉਂਦੀ ਆ ਵੀ ਕੋਈ ਕਿਸੇ ਵੱਖਰੀ ਜਗ੍ਹਾ ਤੇ ਕਿਨੇ ਸਟੋਰ ਕਰਕੇ ਰੱਖੀ ਆ ਤੇ ਉਹ ਉੱਥੋਂ ਝਕਾਉਂਦਾ ਜਾਂ ਕੋਈ ਝਕਾਉਂਦਾ ਤੁਸੀਂ ਦੇਖੋ ਕਿਸਾਨ ਯੂਨੀਅਨਾਂ ਬੜੀਆਂ ਨਮਾਇंदे ਹੈਗੇ ਆ ਤੁਸੀਂ ਹੈਗੇ ਆ ਤੁਸੀਂ ਸਾਡੇ ਧਿਆਨ 'ਚ ਲਿਆਓ ਤੇ ਉਹ ਫਲਾਣੇ ਦਾਹ ਤੋਂ ਜੀ ਖਾਦ ਚੋਰੀ ਝਕਾਉਂਦੇ ਆ ਜਾਂ ਇਦਾਂ ਕਰਦੇ ਆ ਸਾਡੇ ਧਿਆਨ 'ਚ ਲਾਓ ਤੇ ਅਸੀਂ ਉੱਥੇ ਜਾ ਕੇ ਉਹ ਵੇਖਾਂਗੇ ਵੀ ਕੀ ਕਰਦੇ ਆ ਜਾਂ ਗਲਤ ਕਰਦੇ ਆ ਜਾਂ ਸਹੀ ਕਰਦੇ ਆ ਸੋ ਇਹ ਦੂਜੀ ਗੱਲ ਜਿਹੜੀ ਹੋ ਰਹੀ ਹੈ ਹੁਣ ਦੀ ਹੈ ਸ਼ਾਰਟੇਜ ਹੋਈ ਹੈ ਜਿੱਦਾਂ ਪਹਿਲੇ ਸਵੇਰੇ ਵੀ ਤੁਹਾਡੇ ਮੁੱਖ ਤੇ ਬੜੇ ਉਸਤਾ ਸਾਹਿਬ ਨੇ ਵੀ ਵਿਸ਼ਵਾਸ ਹੋਇਆ ਸੀਗਾ ਕਿ ਫਿਲ ਤੇ ਪਰਸੋਂ ਨੂੰ ਜਿਹੜਾ ਹੈਗਾ ਆ ਉਹ ਕੰਪਨੀ ਦਾ ਕਿਸੇ ਕੰਪਨੀ ਦਾ ਐਨ ਐਫ ਐਲ ਦਾ ਜਿਹੜਾ ਵੀ ਕੰਪਨੀ ਹੈਗੀ ਆ ਉਹਨਾਂ ਦਾ ਰੈਕ ਲੱਗਣਾ ਆ ਪਰਸੋਂ ਨੂੰ ਪਰਸੋਂ ਸਵੇਰੇ ਲੱਗਦਾ ਦੁਪਹਿਰੇ ਲੱਗਦਾ ਸ਼ਾਮ ਲੱਗਦਾ ਟ੍ਰੇਨ ਆਉਂਦੀ ਹੁੰਦੀ ਆ ਟ੍ਰੇਨ ਦੇ ਵਿੱਚੋਂ ਜਿਹੜੇ ਹੈਗੇ ਆ ਹੋਲ سیلਰ ਨੂੰ ਸਪਲਾਈ ਹੁੰਦੀ ਆ ਉਸ ਤੋਂ ਬਾਅਦ ਨਾਲ ਰਿਟੇਲਰ ਨੂੰ ਸਪਲਾਈ ਹੁੰਦੀ ਆ ਤੇ ਉਥੋਂ ਜਿਹੜੇ ਜ਼ਿੰਮੇਵਾਰ ਖਾ ਲੈਂਦੇ ਆ ਤੇ ਜਿੱਦਾਂ ਮੈਨੂੰ ਪ੍ਰੋ ਹੁਕਮ ਵੀ ਹੋਇਆ ਆ ਕਿ ਪਰਸੋਂ ਨੂੰ ਰੈਕ ਲੱਗੇਗਾ ਰੈਕ ਲੱਗ ਕੇ ਆਪਣੇ ਗਰਦਾਸਪੁਰ ਦੇ ਵਿੱਚ ਖਾਦ ਜਿੱਥੇ-ਕਿੱਥੇ ਵੀ ਜਾਏਗੀ ਉਹ ਅਸੀਂ ਉੱਥੇ ਰੋਕਾਂਗੇ ਖਾਦ ਨੂੰ ਵੀ ਸਾਡੀ ਪਰਮਿਸ਼ਨ ਤੋਂ ਬਿਨਾ ਉਹ ਨਹੀਂ ਵੇਚਣਗੇ ਤੁਹਾਡੀ ਜੋ ਵੀ ਡਿਮਾਂਡ ਆ ਜਿੰਨੇ-ਜਿੰਨੇ ਯੂਰੀਆ ਤੁਸੀਂ ਬੈਗ ਲੈਣੇ ਆ ਤੇ ਉਹ ਸਾਡੀ ਕੋਸ਼ਿਸ਼ ਰਹੇਗੀ ਤੇ ਚਲੋ ਮੈਂ ਵਿਸ਼ਵਾਸ ਵੀ ਤੁਹਾਨੂੰ ਆਪਣੇ ਅਫਸਰਾਂ ਦੇ ਹੁਕਮਾਂ ਦੇ ਉੱਤੇ ਕਿ ਜਿਹੜਾ ਉਹ ਤੁਹਾਨੂੰ ਅਸੀਂ ਬਰਾਬਰ ਵੰਡਾਵਾਂਗੇ ਬਰਾਬਰ ਦੀ ਬੇਨਤੀ ਹੈ ਇੱਕ ਤੇ ਜਿਹੜਾ ਹੀ ਇਤਿਆਹ ਦੇ ਇਲਜ਼ਾਮ ਲੰਡੇ ਨਾ ਕੀ ਬੜੀ ਕਿਦੇ ਨਾਲ ਲੁੱਟ ਹੁੰਦੀ ਖਾਦੀ ਥੋੜਾ ਜਿਹਾ ਸਿਰ ਚੁਕਲਿਆ ਕਰੋ ਅਸੀਂ ਇੱਕ ਵੀ ਬੂਰੀ ਨਾਲ ਕੋਈ ਅਟੈਕ ਨਹੀਂ ਲਿਆ ਖਾਦ ਮਿਲੀ ਹੈ ਪਰ ਜਦੋਂ ਆਪਾਂ ਪਰਦੇ ਨੇ ਜਾ ਕੇ ਚੁਕਲਿਉਂਨੇ ਨਾ ਤੇ ਉਹ ਆਣ ਕੇ ਸਾਡੇ ਸਾਡੇ ਕਾਨਾ ਫੂਸੀ ਹੁੰਦੀ ਹੈ ਵੀ ਓਏ ਆ ਆ ਪਿਛੇ ਡੈਂਚਾ ਵਿੱਚ ਲਿਆ ਅੜਜੋ ਦੋ ਮਿੰਟ ਜੇ ਨਹੀਂ ਹੋਏਗਾ ਤੇ ਆ ਤਰੀਕਾ ਸਾਡਾ ਕੋ ਹੈਗਾ ਵਾ ਸਾਡਾ ਕੋਈ ਅਫਸਰ ਬੈਠੇ ਨੇ ਆਣ ਕੇ ਇਹਨਾਂ ਦੇ ਅੱਗੇ ਗੱਲ ਰੱਖਾਂਗੇ ਵੀ ਸਾਨੂੰ ਆ ਮਨਜ਼ੂਰੀ ਹੈ ਤੇ ਇਹਨਾਂ ਦਾ ਹੱਲ ਕਰਨਾ ਸਾਡਾ ਫਰਜ਼ ਇਹ ਫਰਜ਼ ਵਾਦਾ ਇਹਨਾਂ ਦਾ ਕਿ ਸਾਡੀ ਮਸਲੇ ਦਾ ਹੱਲ ਕਰਕੇ ਦੇਣਗੇ ਹੁਣ ਵੀ ਖਾਦ ਜਿੰਨੀ ਲੋੜ ਹੈ ਉਨੀ ਲੈ ਜਿਓ ਜਿਆਦਾ ਨਾ ਪਾਇਓ ਪਾਇਓ ਲੋੜ ਅਨਸਾਰ ਜਿਦਾ ਇਹਨਾਂ ਨੂੰ ਸ਼ਬਦ ਕੀਤੀ ਜਾਂਦੀ ਵੀ ਕਿੱਲੇ ਨੂੰ ਦੋ ਗੋਰੀਆਂ ਪਾ ਹਾਂ ਫਰਹੀ ਉਹ ਆਪਣੀ ਪੈਰੀ ਵੀ ਹੈ ਕਿ ਜੇ ਪੈਰੀ ਚੰਗੀ ਹੈ ਤਾਂ ਉਹਨੂੰ ਘੱਟ ਨਹੀਂ ਪੈਣੀ ਤੇ ਜੇ ਮਾੜੀ ਹੈ ਤਾਂ ਕੋਈ ਥੋੜੀ-ਬੁਧੀ ਤਾਂਠਾ ਹੋਈ ਦੀ ਆ ਉਸ ਹਿਸਾਬ ਨਾਲ ਰੱਖਿਓ ਤੇ ਤੁਹਾਡਾ ਸਾਰਾ ਧੰਨਵਾਦ ਆ ਅੱਜ ਸਾਨੂੰ ਪਤਾ ਇਹ ਜੱਫੇ ਬੰਦ ਕੋ ਲੋਕ ਨਹੀਂ ਅੱਜ ਲੋੜ ਵਾਲੇ ਲੋਕ ਆਏ ਜਿਆਦਾ ਜਿੰਨੇ ਬੰਦੇ ਆਏ ਨੇ ਹਰ ਬੰਦਾ ਖਾਗ ਲੈਣ ਨਹੀਂ ਆਇਆ ਅੱਜ ਆਪਾਂ ਖਾਦ ਵਾਲੇ ਹੀ ਆਏ ਆ ਤੇ ਜੇ ਗਾਂ ਲੋੜ ਤੇ ਤੇ ਆਪਣੇ ਹੱਥ ਇਹੋ ਹੀ ਤਰੀਕਾ ਸਾਡੇ ਕੋਲ ਉਹ ਭਾਈ ਕੋਈ ਵੀ ਜੌਨ ਦਾ ਆਗੂ ਆਪਣੇ کارਖਾਨੇ ਖੜਕੇ ਕਿਸੇ ਨੂੰ ਨਹੀਂ ਚੁਕਾਏਗਾ ਇਹ ਰੂਲ ਹੈ ਸਾਡਾ ਬਿਲਕੁਲ ਜਿੰਨੂੰ ਲੋੜ ਹੈ ਇਥੋਂ ਚੁ ਕੋ ਇਥੋਂ ਖੜੋ ਨਹੀਂ ਤੇ ਸਤਿ ਸ੍ਰੀ ਅਕਾਲ ਕਿਉਂਕਿ ਅਸੀਂ ਕਿਸੇ ਨੂੰ ਇਹ ਟੈਗ ਨਹੀਂ ਲਾਉਣਾ ਵੀ ਇਹ ਖਾਤੀ ਹੁਣ ਛੱਡ ਚਲਣ ਦੀ ਇਹ ਵੇਚਣ ਦੇ ਸਾਨੂੰ ਜਿੰਨੀ ਲੋੜ ਹੈ ਜੇ ਮੈਨੂੰ ਦੋ ਗੋਰੀ ਦੋ ਲੈ ਕੇ ਜਾਊਗਾ ਲਾ ਅਗਲੇ ਵਾਸਤੇ ਕਿਸ ਵਾਸਤੇ ਨਹੀਂ ਖੜੂਗਾ ਉੱਥੇ ਇਹ ਸਾਡਾ ਤਰੀਕਾ ਵਾ ਕੰਮ ਕਰਦਾ ਤੇ ਕਿਉਂਕਿ ਜੇ ਕੰਮ ਕਰੀਏ ਤੇ ਸਾਰੇ ਪਾਸਿਓਂ ਕੰਡਿਆ ਨੂੰ ਬਚਣਾ ਪੈਂਦਾ ਵਾ ਇਸ ਕਰਕੇ ਕੋਈ ਵੀ ਹੋਰ ਨੀ ਪਿੰਡ ਲੈਵਲ ਦਾ ਆਗੂ ਵੀ ਇਹੋ ਜੀ ਗਲਤੀ ਨਾ ਕਰੇ ਖਾਸ ਜਿਹਨੂੰ ਲੋੜ ਆ ਉਹਦੀ ਆਪੇ ਲਖਾਇ ਤੇ ਆਪੇ ਲੈ ਕੇ ਜਾਏ ਸਾਧਨ ਭਾਵੇਂ ਕਿ ਕਿਥੋਂ ਇਕੱਠਾ ਕਰਿਓ ਕਾਰਿਓ ਆਇਓ ਨਾਲ ਜੀ ਕਿਸੇ ਨੂੰ ਪੈਸੇ ਦੇ ਕੇ ਨਾ ਪੇਚੋ ਉਹ ਹੁਣ ਸਾਡੇ ਕੋਲ ਸਾਡੇ ਭਾਜੀ ਦੋਧਨ ਦੀ ਜੀ ਆਏ ਨੇ ਉਹ ਜੋ ਇਸ ਧਰਨੇ ਦਾ ਵਿਸ਼ਵਾਸ ਵੀ ਦੇਣਗੇ ਤੇ ਗਾਂ ਅਗਲੀ ਦੀ ਗਰੰਟੀ ਵੀ ਅੜਨਾ ਕਰਦੇ ਨੇ ਕਿ ਕੀ ਹੈ ਤੇ ਸਾਰੀਆਂ ਖਾਤਾਂ ਖਾਸ ਸ਼ੂਲ ਜਿਵੇਂ ਹੈਗੀਆਂ ਉਹਨਾਂ ਦੇ ਬਾਹਰ ਸਟਾਕ ਦੀ ਇੰਡਸਟਰੀ ਲੱਗਣੀ ਵੀ ਗੱਲ ਹੋਈ ਹੈ ਉਹ ਵੀ ਇੱਥੇ ਵਿਚਾਰ ਕਰਕੇ